ਇਸੇ ਵੇਲੇ ਰੁਖ ਕਰਾਂਗੇ ਵੱਡੀ ਖਬਰ ਦਾ, ਜਿੱਥੇ ਕਿ ਨਵਜੋਤ ਸਿੰਘ ਸਿੱਧੂ ਦੇ ਸਾਬਕਾ ਸਲਾਹਕਾਰ ਮਾਲਵਿੰਦਰ ਸਿੰਘ ਮਾਲੀ ਨੂੰ ਪੁਲਿਸ ਦੇ ਵੱਲੋਂ ਦੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਵੱਡੀ ਖਬਰ ਹੈ ਇਸ ਸਮੇਂ ਦੀ, ਮਾਲਵਿੰਦਰ ਸਿੰਘ ਮਾਲੀ ਨੂੰ ਕਿਉਂਕਿ ਪੁਲਿਸ ਦੇ ਵੱਲੋਂ ਦੀ ਹਿਰਾਸਤ 'ਚ ਲਿਆ ਜਾਂਦਾ ਹੈ ਔਰ ਜੋ ਜਾਣਕਾਰੀ ਇਸ ਸਮੇਂ ਉੱਤੇ ਮਿਲ ਰਹੀ ਹੈ, ਪਟਿਆਲਾ ਪੁਲਿਸ ਦੇ ਵੱਲੋਂ ਦੀ ਗ੍ਰਿਫਤਾਰ ਕੀਤਾ ਗਿਆ, ਪਟਿਆਲਾ ਤੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤਾਂ ਮਾਲਵਿੰਦਰ ਸਿੰਘ ਮਾਲੀ, ਜਿਨ੍ਹਾਂ ਦੇ ਉੱਤੇ ਇਹ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਰਣਜੀਤ ਸਕਰੋਦੀ ਉਹਨਾਂ ਦੇ ਪਰਿਵਾਰਕ ਮੈਂਬਰ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਬਣੇ ਹੋਏ ਨੇ। ਜਾਨਣਾ ਚਾਹਾਂਗੇ ਕਿਸ ਮਾਮਲੇ ਦੇ ਵਿੱਚ ਹਿਰਾਸਤ ਦੇ ਵਿੱਚ ਲਿਆ ਗਿਆ ਔਰ ਕਦੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ?
ਮੈਂ ਮਾਲਵਿੰਦਰ ਸਿੰਘ ਮਾਲੀ ਦਾ ਭਰਾ ਰਣਜੀਤ ਸਿੰਘ ਬੋਲਦਾ ਜੀ, ਪ੍ਰੈਸ ਰਿਪੋਰਟਰ ਸਾਬਕਾ ਪੰਜਾਬੀ ਟ੍ਰਿਬਿਊਨ ਰਣਜੀਤ ਸਿੰਘ ਗਰੇਵਾਲ ਮੇਰੇ ਘਰੋਂ ਭਾਦਸੋਂ ਰੋਡ ਮਨਜੀਤ ਨਗਰ ਤੋਂ ਮਾਲਵਿੰਦਰ ਸਿੰਘ ਮਾਲੀ ਨੂੰ mohali ਪੁਲਿਸ ਦੇ ਸੀਆਈਏ ਸਟਾਫ ਲੈ ਕੇ ਗਿਆ ਜੀ ਸਾਢੇ ਅੱਠ ਵਜੇ।
ਜੀ। ਜੀ। ਤੇ
ਅਸੀਂ ਉਹਨਾਂ ਨੂੰ ਪੁੱਛਿਆ, mohali ਪੁਲਿਸ ਲੈ ਕੇ ਗਈ ਹੈ ਜੀ ਸੀਆਈਏ ਸਟਾਫ ਵਾਲੇ।
ਜੀ।
ਤੇ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਦੱਸੋ ਕੇਸ ਕੀ ਆ, ਉਹ ਇਹ ਕਹਿੰਦੇ ਨੇ ਵੀ IT cell ਵੱਲੋਂ ਆਊਗੀ, ਸਰਕਾਰ ਇਹ ਦੱਸੂ ਜਾਂ ਤੜਕੇ ਐਸਐਸਪੀ ਸਾਹਿਬ ਦੱਸਣਗੇ ਜੀ। ਸਾਢੇ ਅੱਠ ਵਜੇ ਸ਼ਾਮ ਨੂੰ ਆਏ ਨਹੀਂ ਜੀ, ਉਹ ਲੈ ਗਏ ਉਹ।
ਜੀ। ਹੋਰ ਕੋਈ ਹੁਣ ਤੱਕ ਪਰਿਵਾਰ ਨੂੰ ਕੋਈ ਜਾਣਕਾਰੀ ਦਿੱਤੀ ਗਈ ਹੈ ਇਸ ਹਿਰਾਸਤ ਦੇ ਬਾਰੇ ਜਾਂ ਅਰੈਸਟ ਦੇ ਬਾਰੇ?
ਨਹੀਂ ਜੀ, ਬਸ ਇੰਨੀ ਦੱਸਿਆ ਵੀ ਸਾਨੂੰ ਉੱਤੋਂ ਹੁਕਮ ਆ ਜੀ, ਅਸੀਂ ਸੀਆਈਏ ਸਟਾਫ ਤੋਂ ਆਏ ਹਾਂ ਜੀ, IT ਕੋਈ ਕੇਸ ਆ ਫੇਸਬੁੱਕ ਤੇ ਕਿਸੇ ਸਰਕਾਰ ਦੇ ਜਾਂ ਕਿਸੇ ਦੇ ਖਿਲਾਫ ਲੈ ਕੇ ਆਉਣਾ।
ਜੀ। ਤੇ ਕੋਈ ਹੁਣ ਤੱਕ ਤੁਹਾਨੂੰ ਕੁਝ ਇਦਾਂ ਦਾ ਯਾਦ ਹੋਵੇ ਕਿ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਵੱਲੋਂ ਦੀ ਆਪਣੇ ਫੇਸਬੁੱਕ ਅਕਾਊਂਟ ਤੇ ਜਾਂ ਕਿਸੇ ਸੋਸ਼ਲ ਮੀਡੀਆ ਦੇ ਉੱਤੇ ਇਦਾਂ ਦੀ ਕੋਈ ਪੋਸਟ ਪਾਈ ਹੋਵੇ?
ਨਹੀਂ ਜੀ, ਐਂ ਤਾਂ ਪਤਾ ਨਹੀਂ ਜੀ, ਕੋਈ ਉਹ ਲਿਖਦੇ ਹੀ ਰਹਿੰਦੇ ਨੇ ਰੋਜ਼ਾਨਾ interview ਦਿੰਦੇ ਰਹਿੰਦੇ ਨੇ ਉਹ।
ਜੀ, ਜੀ। ਤੇ ਹੁਣ
ਸਿਆਸੀ ਵਿਸ਼ਲੇਸ਼ਕ ਸਿਆਸੀ ਵਿਸ਼ਲੇਸ਼ਕ ਨੇ ਜੀ ਉਹ। ਉਹ ਟੌਹੜਾ ਸਾਹਿਬ ਦੇ ਵੀ ਪ੍ਰੈਸ ਸੈਕਟਰੀ ਰਹੇ ਨੇ, ਬਾਦਲ ਸਾਹਿਬ ਨਾਲ ਵੀ ਰਹੇ ਨੇ, ਵਰਿੰਦਰ ਸਾਹਿਬ ਸਿੰਘ ਨਾਲ ਵੀ ਰਹੇ ਨੇ ਜੀ।
ਜੀ ਤੇ ਇਹ ਇਹ ਮਤਲਬ ਕਿ ਤੁਹਾਨੂੰ ਦੱਸਿਆ ਗਿਆ ਉਸ ਟਾਈਮ ਦੇ ਉੱਤੇ ਕਿ IT cell ਦੇ ਵੱਲੋਂ ਦੀ ਇਹ ਕੋਈ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦੇ ਰਿਲੇਟਡ ਇਹ ਕਾਰਵਾਈ?
ਕੋਈ ਹਾਂ, ਕਹਿੰਦੇ IT ਇਹ ਪਰਚਾ ਦਰਜ ਹੋਇਆ, ਉਹਨਾਂ ਨੇ ਕੋਈ ਧਰਾਵਾਂ ਦੱਸੀਆਂ ਸੀ, ਆ ਕੇ ਉਹ ਪਹਿਲਾਂ ਬੈਠੇ ਰਹੇ, ਫਿਰ ਲੈ ਗਏ ਜੀ ਉਹ mohali ਲੈ ਕੇ ਜਾ ਰਹੇ ਆ ਜੀ ਕਹਿੰਦੇ।
ਜੀ। ਤੇ ਤੇ ਤੁਹਾਨੂੰ ਕੀ ਲੱਗ ਰਿਹਾ ਕਿ ਆਖਰਕਾਰ ਕਿਉਂ ਇਹ ਕਾਰਵਾਈ ਕੀਤੀ ਗਈ ਹੈ ਮਾਲਵਿੰਦਰ ਸਿੰਘ ਮਾਲੀ ਹੋਰਾਂ ਤੇ?
ਇਹ ਭਗਵੰਤ ਮਾਨ ਸਰਕਾਰ ਦੇ ਖਿਲਾਫ ਉਹ ਬੋਲਦੇ ਰਹਿੰਦੇ ਨੇ, ਉਹਦੀਆਂ ਗਲਤ ਨੀਤੀਆਂ ਦੇ ਖਿਲਾਫ ਜੀ ਉਹ।
ਜੀ। ਤੇ ਤੁਹਾਨੂੰ ਲੱਗ ਰਿਹਾ
ਹਾਂ, ਜਿਹੜੇ ਸਰਕਾਰ ਦੀਆਂ ਗਲਤ ਨੀਤੀਆਂ ਨੇ ਉਹਦੇ ਖਿਲਾਫ ਲਗਾਤਾਰ ਬੋਲਦੇ ਨੇ ਜੀ ਉਹ, ਉਹਦੇ ਕਰਕੇ ਇਹਨਾਂ ਨੇ ਗ੍ਰਿਫਤਾਰ ਕਰਿਆ ਜੀ ਉਹਨਾਂ ਨੂੰ।
ਜੀ। ਤੇ ਹੁਣ ਹੁਣ ਕੋਈ ਜਾਣਕਾਰੀ ਹੁਣ ਤੱਕ ਮਿਲ ਪਾਈ ਹੈ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਜਾਂ ਕੋਈ ਗੱਲਬਾਤ ਹੋਈ ਹੋ ਸਕੀ ਹੋਵੇ?
ਨਹੀਂ, ਹਜੇ ਤਾਂ ਜੀ ਹੁਣੇ ਲੈ ਕੇ ਨਿਕਲੇ ਨੇ ਉਹ।
ਤੇ ਪਰਿਵਾਰ ਨੂੰ ਕੁਝ ਦੱਸਿਆ ਗਿਆ ਕਿ ਕੀ ਜਿਹੜਾ ਹੈ ਕਦੋਂ ਤੱਕ ਛੱਡਿਆ ਜਾਣਾ ਹੈ ਜਾਂ ਕਦੋਂ ਤੱਕ ਕੋਈ ਜਾਣਕਾਰੀ ਇਸ ਦੀ ਪਰਿਵਾਰ ਨੂੰ ਦਿੱਤੀ?
ਨਹੀਂ, ਕਹਿੰਦੇ ਕਿ mohali ਲੈ ਕੇ ਜਾ ਰਹੇ ਆ, ਉੱਥੇ ਤੱਕ ਐਸਐਸਪੀ ਸਾਹਿਬ ਦੱਸਣਗੇ ਵੀ ਕੀ ਪਰਚਾ ਦਰਜ ਆ,
ਜੀ।
ਤੇ ਕਹਿੰਦੇ ਇਹ ਸਰਕਾਰ ਦੇ ਖਿਲਾਫ ਲਿਖਦੇ ਰਹਿੰਦੇ ਨੇ, ਉਹਦੇ ਉਹ ਪਰਚਾ ਦਰਜ ਹੈ ਇਹਨਾਂ ਦਾ।
ਜੀ, ਮਤਲਬ ਇਹ ਇਹ ਗੱਲ ਤੁਹਾਨੂੰ ਬੋਲੀ ਗਈ ਹੈ ਉਸ ਸਮੇਂ ਦੇ ਉੱਤੇ ਕਿ ਸਰਕਾਰ ਦੇ ਖਿਲਾਫ ਕਿਉਂਕਿ ਲਿਖਦੇ ਨੇ।
ਹਾਂ ਜੀ ਹਾਂ, ਹਾਂ ਜੀ ਹਾਂ।
ਜੀ ਬਿਲਕੁਲ ਠੀਕ ਹੈ, ਧੰਨਵਾਦ ਤੁਸੀਂ ਜੁੜੇ Living India News ਦੇ ਨਾਲ। ਤਾਂ ਜੋ ਇਹ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਸਰਕਾਰ ਦੇ ਖਿਲਾਫ ਜਿਹੜਾ ਹੈ ਉਹਨਾਂ ਦੇ ਵੱਲੋਂ ਲਿਖਿਆ ਜਾਂਦਾ ਹੈ ਔਰ ਇਹ ਜਾਣਕਾਰੀ ਜਿਹੜੀ ਹੈ ਉਸ ਸਮੇਂ ਦੇ ਉੱਤੇ ਪਰਿਵਾਰ ਨੂੰ ਦਿੱਤੀ ਵੀ ਗਈ ਹੈ ਕਿ IT ਜਿਹੜਾ ਹੈ IT ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ, IT act ਦੇ ਤਹਿਤ, ਔਰ ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਸਰਕਾਰ ਦੇ ਖਿਲਾਫ ਲਿਖਦੇ ਨੇ ਤਾਂ ਉਸ ਨੂੰ ਲੈ ਕੇ ਜ਼ਿਕਰ ਕੀਤਾ ਜਾ ਰਿਹਾ ਪਰਿਵਾਰ ਦੇ ਵੱਲੋਂ ਦੀ ਕਿ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤਾਂ mohali ਸੀਆਈਏ ਦੇ ਵੱਲੋਂ ਦੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਕਰੀਬ ਸਾਢੇ ਅੱਠ ਵਜੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਲਿਆ ਜਾਂਦਾ ਹੈ ਔਰ ਉਸ ਤੋਂ ਇਲਾਵਾ ਕੋਈ ਜਾਣਕਾਰੀ ਹੁਣ ਤੱਕ ਨਹੀਂ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਪਰ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਦੱਸਿਆ ਗਿਆ ਹੈ ਕਿ ਕਿਉਂਕਿ IT act ਦੇ ਤਹਿਤ ਇਹ ਕਾਰਵਾਈ ਹੋਈ ਹੈ, ਕੁਝ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਵੱਲੋਂ ਦੀ ਲਿਖਿਆ ਗਿਆ ਸਰਕਾਰ ਦੇ ਖਿਲਾਫ, ਕਿਉਂਕਿ ਉਹ ਲਗਾਤਾਰ ਇਸ ਤਰੀਕੇ ਦੇ ਨਾਲ ਸਰਕਾਰ ਦੇ ਖਿਲਾਫ ਲਿਖਦੇ ਰਹਿੰਦੇ ਨੇ, ਇਸ ਕਰਕੇ ਉਹਨਾਂ ਦੇ ਉੱਤੇ ਇਹ ਕਾਰਵਾਈ ਕੀਤੀ ਗਈ ਹੈ। ਤਾਂ ਇਹ ਜ਼ਿਕਰ ਕੀਤਾ ਗਿਆ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਭਰਾ ਦੇ ਵੱਲੋਂ ਦੀ, ਰਣਜੀਤ ਸਿੰਘ ਹੋਰਾਂ ਦੇ ਵੱਲੋਂ ਦੀ। ਤਾਂ ਉਹਨਾਂ ਦੇ ਵੱਲੋਂ ਦੀ ਇਹ ਸਾਫ਼ ਤੌਰ ਦੇ ਉੱਤੇ ਜ਼ਿਕਰ ਕੀਤਾ ਗਿਆ ਕਿ ਕਿਸ ਤਰੀਕੇ ਉਹਨਾਂ ਨੂੰ ਘਰੋਂ ਦੀ ਲਿਜਾਇਆ ਗਿਆ, ਪਟਿਆਲਾ ਤੋਂ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, mohali ਸੀਆਈਏ ਉਹਨਾਂ ਨੂੰ ਲੈ ਕੇ ਜਾਂਦਾ ਜਾ ਰਿਹਾ ਹੈ ਔਰ ਉਹਨਾਂ ਨੂੰ ਇਹ ਕਿਹਾ ਗਿਆ ਕਿ IT act ਦੇ ਤਹਿਤ ਜਿਹੜੀ ਕਾਰਵਾਈ ਹੈ ਕੀਤੀ ਗਈ ਹੈ, IT act ਦੀਆਂ ਧਾਰਾਵਾਂ ਜਿਹੜੀਆਂ ਨੇ ਲਗਾਈਆਂ ਗਈਆਂ ਨੇ ਔਰ ਉਸ ਦੇ ਤਹਿਤ ਹੀ ਇਹ ਗ੍ਰਿਫਤਾਰੀ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਕੀਤੀ ਗਈ ਹੈ।